ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ Chardi kala ਦਾ ਅਸਲੀ ਮਤਲਬ ਕੀ ਹੈ। ਤੁਸੀਂ ਆਪਣੇ ਗਲੀ ਮੁਹੱਲੇ ਦੇ ਵਿੱਚ, ਆਪਣੇ ਯਾਰਾਂ ਮਿੱਤਰਾਂ ਦੇ ਵਿੱਚ ਜਾਂ ਆਪਣੇ ਆਸ ਪੜੋਸ ਦੇ ਵਿੱਚ ਤੁਸੀਂ ਕਿਸੇ ਨੂੰ ਪੁੱਛਦੇ ਹੋ ਕੀ ਹਾਲ ਚਾਲ ਨੇ, ਤੇ ਅਗਲੇ ਮੂਹਰੇ ਬੰਦਾ ਜਵਾਬ ਦਿੰਦਾ ਕਿ Chardi kala, ਤਾਂ ਆਪਣੇ ਮਾਈਂਡ ਦੇ ਵਿੱਚ ਰਹਿ ਜਾਂਦਾ ਕਿ Chardi kala ਦਾ ਮਤਲਬ ਪੈਸੇ ਧੇਲੇ ਨੂੰ ਲੋਕੀ ਕਹਿੰਦੇ ਆ ਜਾਂ ਸਰੀਰ ਦੀ ਤੰਦਰੁਸਤੀ ਨੂੰ Chardi kala ਕਹਿੰਦੇ ਆ। ਸੋ Chardi kala ਦਾ ਇਹ ਕੋਈ ਮਤਲਬ ਨਹੀਂ ਹੁੰਦਾ। Chardi kala ਦਾ ਅਸਲੀ ਮਤਲਬ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਸੋ ਆਓ ਵੀਡੀਓ ਕਰਦੇ ਹਾਂ ਸ਼ੁਰੂ। ਸੋ ਸੰਗਤ ਜੀ, Chardi kala ਦਾ ਜੋ ਅਸਲੀ ਮਤਲਬ ਹੁੰਦਾ, ਆਪਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੋਂ ਸਿੱਖਦੇ ਹਾਂ। ਆਓ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਸਨ ਤਾਂ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਜਦੋਂ ਹਿੰਦੂ ਧਰਮ ਵਾਸਤੇ ਆਪਣਾ ਸ਼ਹੀ ਜਦੋਂ ਸ਼ਹੀਦੀ ਪਾਈ ਉਹਨਾਂ ਨੇ, ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਨੌ ਸਾਲ ਦੀ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਜੀਵਨ ਦੇ ਵਿੱਚ ਉਦੋਂ ਵੀ ਨਹੀਂ ਡੋਲੇ ਸੀ, ਉਦੋਂ ਵੀ Chardi kala ਦੇ ਵਿੱਚ ਸਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਅਨੰਦਪੁਰ ਕਿਲ੍ਹਾ ਛੱਡਿਆ ਤਾਂ ਉਦੋਂ ਵੀ ਉਹ Chardi kala ਵਿੱਚ ਸਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਵਿੱਚ ਕਿੰਨੀਆਂ ਜੰਗਾਂ ਹੋਈਆਂ, ਚਮਕੌਰ ਦੀ ਜੰਗ, ਤਾਂ ਉਦੋਂ ਵੀ ਉਹ Chardi kala ਵਿੱਚ ਸਨ। ਸੋ ਸੰਗਤ ਜੀ, ਮੇਨ ਗੱਲ ਇਹ ਵਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸਨ ਤਾਂ ਉਹਨਾਂ ਨੇ Chardi kala ਦਾ ਮਤਲਬ ਸਾਨੂੰ ਇੱਥੋਂ ਪਤਾ ਲੱਗਦਾ ਵਾ ਕਿ ਜਦੋਂ ਉਹਨਾਂ ਨੇ ਕਿਹਾ ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸੋ ਇਹਦਾ ਮਤਲਬ ਇਹ ਵਾ ਕਿ ਜੇ ਚਾਰ ਸ਼ਹੀਦ ਹੋ ਗਏ ਤਾਂ ਕੋਈ ਗੱਲ ਨਹੀਂ, ਇਸ ਸੰਸਾਰ ਦੇ ਵਿੱਚ ਇਹ ਜੋ ਇਹ ਸਾਰੇ ਮੇਰੇ ਪੁੱਤ ਨੇ, ਸਾਰੇ ਮੇਰੇ ਜੋ ਵੀ ਸਿੰਘ ਸਜੇ ਨੇ, ਸਾਰੇ ਮੇਰੇ ਪੁੱਤ ਨੇ। ਸੋ ਇਹ ਇਹੀ ਆਪਾਂ ਉਹਨਾਂ ਦੇ ਜੀਵਨ ਤੋਂ ਸਿੱਖਦੇ ਹਾਂ ਕਿ ਪੁੱਤ ਸ਼ਹੀਦ ਹੋਣ ਤੋਂ ਬਾਅਦ ਵੀ ਉਹ ਵੀ Chardi kala ਵਿੱਚ ਸੀ। Chardi kala ਦਾ ਜੋ ਮਤਲਬ ਆ, ਇਹ ਆਪਣੇ ਮਾਇੰਡ ਦੇ ਵਿੱਚ ਆ, ਬਾਹਰਲੀ ਬਾਹਰਲੀ ਦਿਖਾਵੇ ਦੇ ਵਿੱਚ ਨਹੀਂ ਹੈਗਾ ਕਿ ਗੱਡੀਆਂ ਸਾਡੇ ਕੋਲ, ਕੋਠੀਆਂ ਸਾਡੇ ਕੋਲ, ਜਾਂ ਸਾਡੇ ਕੋਲ ਕਈ ਤਰ੍ਹਾਂ ਦੇ ਪ੍ਰਕਾਰ ਦੇ ਸਾਡੇ ਕੋਲ ਚੀਜ਼ਾਂ ਨੇ, ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। Chardi kala ਦਾ ਜੋ ਅਸਲੀ ਮਤਲਬ ਹੁੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਦ ਦੁੱਖ ਤਕਲੀਫਾਂ ਆਉਂਦੀਆਂ ਨੇ, ਜਦ ਸਾਡੇ 'ਤੇ ਮਾੜਾ ਸਮਾਂ ਆਉਂਦਾ, ਅਸੀਂ ਉਹਨੂੰ ਕਿੱਦਾਂ ਹੈਂਡਲ ਕਰਦੇ ਹਾਂ। ਕਈ ਬੰਦੇ ਮਾੜਾ ਸਮਾਂ ਆਉਂਦਾ ਰੋਣ ਲੱਗ ਜਾਂਦੇ, ਉਹਦੇ ਨੇ ਉਹਨੇ ਮੇਰੇ ਨਾਲ ਇੱਦਾਂ ਕਰਤਾ, ਉਹਦੇ ਨੇ ਮੇਰੇ ਨਾਲ ਇੱਦਾਂ ਕਰਤਾ, ਉਹਦੇ ਕਰਕੇ ਮੇਰੀ ਜ਼ਿੰਦਗੀ ਨਰਕ ਬਣ ਗਈ, ਉਹਦੇ ਕਰਕੇ ਜ਼ਿੰਦਗੀ ਮੇਰੀ ਨਰਕ ਬਣ ਗਈ। ਸੋ ਸੰਗਤ ਜੀ, ਜਿਹੜੇ ਬੰਦੇ ਹਮੇਸ਼ਾ Chardi kala ਵਿੱਚ ਰਹਿੰਦੇ ਨੇ, ਉਹ ਮਾੜੇ ਸਮੇਂ ਤੋਂ ਵੀ ਸਿੱਖ ਲੈਂਦੇ ਨੇ ਕਿ ਇਹ ਜੋ ਮਾੜਾ ਸਮਾਂ ਆਇਆ ਇਹ ਕੁਝ ਪਲਾਂ ਲਈ ਹੁੰਦਾ, ਕਿਉਂਕਿ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਸਮੇਂ ਦਾ ਜਿਹੜਾ ਦੌਰ ਹੁੰਦਾ ਇਹ ਬਦਲਦਾ ਰਹਿੰਦਾ। ਅੱਜ ਜੇ ਕਿਸੇ 'ਤੇ ਮਾੜਾ ਸਮਾਂ ਚੱਲ ਰਿਹਾ, ਇਹ ਸਦਾ ਸਮਾਂ ਮਾੜਾ ਨਹੀਂ ਚੱਲੂਗਾ। ਅੱਜ ਤੁਸੀਂ ਮੇਰੀ ਗੱਲ ਕਾਪੀ 'ਤੇ ਲਿਖ ਕੇ ਲੈ ਲਓ, ਜੋ ਵੀ ਤੁਹਾਡੇ ਜੀਵਨ ਦੇ ਵਿੱਚ ਜੇ ਕੋਈ ਮਾੜਾ ਸਮਾਂ ਚੱਲ ਰਿਹਾ, ਆਉਣ ਵਾਲੇ ਅਗਲੇ ਇੱਕ ਸਾਲ ਦੇ ਵਿੱਚ ਤੁਸੀਂ ਇਹ ਜੋ ਤੁਹਾਡੇ ਹੁਣ ਸਮਾਂ ਚੱਲ ਰਿਹਾ, ਆਉਣ ਵਾਲੇ ਇੱਕ ਸਾਲ ਦੇ ਵਿੱਚ ਉਹ ਸਮਾਂ ਬਦਲ ਜਾਣਾ। ਤੁਸੀਂ ਇਹ ਗੱਲ ਕਾਪੀ 'ਤੇ ਲਿਖ ਕੇ ਲੈ ਲਿਓ ਕਿ ਤੁਸੀਂ ਉਹ ਇੱਕ ਸਾਲ ਬਾਅਦ ਇਹੀ ਗੱਲ 'ਤੇ ਹੱਸਿਆ ਕਰੋਗੇ ਕਿ ਯਾਰ ਪਹਿਲਾਂ ਇੱਕ ਸਾਲ ਪਹਿਲਾਂ ਮੇਰੇ 'ਤੇ ਕਿੰਨਾ ਮਾੜਾ ਸਮਾਂ ਸੀ, ਹੁਣ ਸਾਰਾ ਕੁਝ ਸਹੀ ਹੋ ਗਿਆ।
ਸੋ ਸੰਗਤ ਜੀ, ਸਮੇਂ ਦੇ ਹਿਸਾਬ ਦੇ ਨਾਲ ਬੰਦਾ ਦਾ ਸਮਾਂ ਬਦਲਦਾ, ਕਿਉਂਕਿ ਜਦੋਂ ਮਾੜਾ ਚ ਮਾੜਾ ਟਾਈਮ ਆਉਂਦਾ ਵਾ ਤਾਂ ਕਈ ਬੰਦੇ ਤਾਂ ਰੱਬ ਨੂੰ ਵੀ ਗਾਲਾਂ ਕੱਢਣ ਲੱਗ ਜਾਂਦੇ ਨੇ। ਸੋ Chardi kala ਦਾ ਮਤਲਬ ਆਪਣੇ ਤੇ ਜਦੋਂ ਮਾੜਾ ਸਮਾਂ ਆਉਂਦਾ ਵਾ, ਆਪਾਂ ਉਹਨੂੰ ਕਿੱਦਾਂ ਹੈਂਡਲ ਕਰਦੇ ਹਾਂ, ਉਹਨੂੰ ਆਪਾਂ ਕਿੱਦਾਂ ਪੋਜ਼ੀਟਿਵ ਪੋਜ਼ੀਟਿਵ ਤੇ ਸੋਚਦੇ ਹਾਂ। ਜੇ ਮੰਨ ਲਓ ਕਿ ਮੇਰਾ ਕੋਈ ਲੋਸ ਹੋਇਆ ਤੇ ਮੈਂ ਆਪਣੇ ਲੋਸ ਦੇ ਵਿੱਚ ਵੀ ਇਹ ਸੋਚ ਲੈਣਾ ਕਿ ਇਹ ਮੇਰਾ ਲੋਸ ਕਿਉਂ ਹੋਇਆ ਤੇ ਇਹਨੂੰ ਆਪਾਂ ਕਿੱਦਾਂ ਪੋਜ਼ੀਟਿਵ ਦੇ ਵਿੱਚ ਲੈ ਕੇ ਆਉਣਾ। ਸੋ ਮਾੜੇ ਸਮੇਂ ਦੇ ਵਿੱਚੋਂ ਹੀ ਆਪਾਂ ਚੰਗਾ ਸਮਾਂ ਕੱਢਣਾ। ਕਿ ਜਿੱਦਾਂ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਤਾਂ ਉਹਨਾਂ ਨੇ ਰੋਣ ਦੀ ਬਜਾਏ ਉਹਨਾਂ ਨੇ Chardi kala ਦਾ ਮੈਸੇਜ ਦਿੱਤਾ ਕਿ ਚਾਰ ਮੋਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਸੋ ਸੰਗਤ ਜੀ, ਇਹ ਸਿਰਫ ਗੱਲਾਂ ਕਹਿਣ ਤੇ ਸੁਣਨ 'ਚ ਤੁਹਾਨੂੰ ਚੰਗੀਆਂ ਲੱਗਦੀਆਂ ਹੋਣੀਆਂ, ਪਰ ਕਦੇ ਕਦੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸੋਚ ਨੂੰ ਚੰਗੀ ਤਰ੍ਹਾਂ ਸੁਣਿਓ ਤੇ ਪੜ੍ਹਿਓ ਕਿ ਉਹਨਾਂ ਦੇ ਉਹਨਾਂ ਦੀ ਜਗ੍ਹਾ ਤੇ ਰੱਖ ਕੇ ਦੇਖੋ ਕਿ ਜੇ ਕਿਸੇ ਦਾ ਕੋਈ ਪੁੱਤ ਸ਼ਹੀਦ ਹੋ ਜਾਵੇ, ਇਸ ਜਹਾਨ ਤੋਂ ਚਲਾ ਜਾਵੇ, ਤਾਂ ਉਹ ਅਗਲਾ ਬੰਦਾ ਉਹਦੇ ਦਿਲ ਤੇ ਕੀ ਬੀਤਦੀ ਆ। ਰੋਣ ਦੀ ਬਜਾਏ ਉਹਨਾਂ ਨੇ ਹਮੇਸ਼ਾ Chardi kala ਦਾ ਜੋ ਮੈਸੇਜ ਦਿੱਤਾ ਆਪਾਂ ਨੂੰ ਸੰਗਤਾਂ ਨੂੰ ਕਿ ਚਾਰ ਮੋਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਸੋ ਸੰਗਤ ਜੀ, ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਮਾੜਾ ਸਮਾਂ ਆ ਜਾਵੇ, ਜਿੰਨਾ ਮਰਜ਼ੀ ਦੁੱਖ ਤਕਲੀਫਾਂ ਦਾ ਸਮਾਂ ਆ ਜਾਵੇ, ਤਾਂ ਆਪਾਂ ਹਮੇਸ਼ਾ ਇਹ ਸੋਚਣਾ ਕਿ ਇਹ ਮਾੜੇ ਸਮੇਂ ਦੇ ਵਿੱਚ ਆਪਾਂ ਕੀ ਕੱਢ ਕੇ ਲੈ ਜਾਣਾ। ਸੋ ਸੰਗਤ ਜੀ, ਇੱਕ ਤੁਹਾਨੂੰ ਮੈਂ ਰੀਅਲ ਸਟੋਰੀ ਦੱਸਦਾ, ਆਪਣੇ ਤੇ ਹੀ ਬੇਸਡ ਕਰਦਾ ਕਿ ਮੈਨੂੰ ਸ਼ੇਅਰ ਮਾਰਕੀਟ ਦੇ ਵਿੱਚ ਘੱਟੋ ਘੱਟ ਡੇਢ ਲੱਖ ਰੁਪਏ ਦਾ ਘਾਟਾ ਪੈ ਗਿਆ ਸੀਗਾ। ਸੋ ਉਹ ਡੇਢ ਲੱਖ ਰੁਪਈਆ ਮੇਰਾ ਕੋਈ ਆਪਣਾ ਨਹੀਂ ਸੀਗਾ, ਮੇਰੇ ਕਿਸੇ ਆਪਣਿਆਂ ਦਾ ਹੀ ਸੀਗਾ। ਉਹਨਾਂ ਨੇ ਮੈਨੂੰ ਐਫ ਡੀ ਕਰਾਉਣ ਲਈ ਦਿੱਤਾ ਸੀਗਾ। ਸੋ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਤੁਹਾਨੂੰ ਐਫ ਡੀ ਤੋਂ ਕਿੰਨੇ ਪੈਸੇ ਮਿਲਦੇ ਆ ਜੋ ਤੁਸੀਂ, ਉਹ ਕਹਿੰਦੇ ਸਾਨੂੰ ਅੱਠ ਸੱਤ ਪਰਸੈਂਟ ਮਿਲਦੇ ਆ। ਮੈਂ ਕਿਹਾ ਜੀ ਤੁਸੀਂ ਸੱਤ ਪਰਸੈਂਟ ਦੇ ਹਿਸਾਬ ਨਾਲ ਮੇਰੇ ਤੋਂ ਡੇਢ ਲੱਖ ਦੇ ਹਿਸਾਬ ਨਾਲ ਮੇਰੇ ਤੋਂ ਪੈਸੇ ਲੈ ਲਿਓ ਤੇ ਪੈਸੇ ਮੈਨੂੰ ਵਰਤਣ ਲਈ ਦੇ ਦਿਓ। ਉਹ ਕਹਿੰਦੇ ਠੀਕ ਆ। ਤੇ ਚਲੋ ਵਿਸ਼ਵਾਸ ਹੈਗਾ ਸੀ, ਉਹਨਾਂ ਦੇ ਤਾ। ਤੇ ਉਹ ਮੈਂ ਸ਼ੇਅਰ ਮਾਰਕੀਟ ਦੇ ਵਿੱਚ ਟ੍ਰੇਡਿੰਗ ਕਰਨ ਲੱਗ ਗਿਆ। ਸੋ ਨੌਲੇਜ ਦੀ ਕਮੀ ਸੀ ਮੈਨੂੰ। ਮੈਂ ਸ਼ੇਅਰ ਮਾਰਕੀਟ ਨੂੰ ਕਦੇ ਮਾੜਾ ਨਹੀਂ ਕਹਿੰਦਾ, ਮੈਂ ਕਿਸੇ ਵੀ ਕੰਮ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਕੰਮ ਨਹੀਂ ਮਾੜਾ ਹੁੰਦਾ, ਆਪਣੀ ਹਰਕਤਾਂ ਮਾੜੀਆਂ ਹੁੰਦੀਆਂ ਨੇ। ਕਿਉਂਕਿ ਕੰਮ ਹਮੇਸ਼ਾ ਹੀ ਕਰਨ ਵਾਲੇ ਉਹਦੇ ਵਿੱਚੋਂ ਲੱਖਾਂ ਕਰੋੜਾਂ ਰੁਪਇਆ ਕਮਾਉਂਦੇ ਨੇ। ਸੋ ਜਿਹੜੇ ਜਿਨ੍ਹਾਂ ਨੂੰ ਨੌਲੇਜ ਹੁੰਦੀ ਆ ਕਮਾਉਂਦੇ ਆ। ਜਦ ਆਪਣੇ 'ਚ ਨੌਲੇਜ ਦੀ ਕਮੀ ਹੁੰਦੀ ਆ ਤਾਂ ਆਪਾਂ ਉਸ 'ਚ ਲੋਸ ਖਾਂਦੇ ਆ। ਸੋ ਜਿਹੜੇ ਲੋਸ ਖਾ ਲੈਂਦੇ ਆ ਉਹ ਫਿਰ ਡੀਮੋਟੀਵੇਟ ਵਾਲੀ ਗੱਲਾਂ ਕਰਦੇ ਆ, ਨੈਗੇਟਿਵ ਗੱਲਾਂ ਕਰਦੇ ਆ, ਸਾਡੀ ਜ਼ਿੰਦਗੀ ਖਰਾਬ, ਸਾਡੀ ਆਹ ਖਰਾਬ, ਸਾਡੀ ਉਹ ਖਰਾਬ ਆ। ਮੈਂ ਡੇਢ ਲੱਖ ਘਾਟਾ ਖਾ ਕੇ ਵੀ, ਡੇਢ ਲੱਖ ਦਾ ਘਾਟਾ ਖਾਧਾ, ਉਹ ਵੀ ਬੇਗਾਨੇ ਪੈਸੇ ਸੀਗੇ। ਡੇਢ ਲੱਖ ਉਹਨਾਂ ਨੇ ਦਿੱਤਾ, ਜਿਹੜਾ ਡੇਢ ਲੱਖ ਖਾਧਾ ਘਾਟਾ ਖਾਧਾ ਤਿੰਨ ਲੱਖ ਹੋ ਗਿਆ। ਤਿੰਨ ਲੱਖ ਦਾ ਘਾਟਾ ਖਾਣ ਤੋਂ ਬਾਅਦ ਮੈਂ ਇਹ ਨਹੀਂ ਕਿਹਾ ਰੱਬ ਨੂੰ ਕਿ ਰੱਬਾ ਤੂੰ ਮੇਰੇ ਨਾਲ ਮਾੜੀ ਕਰਤੀ, ਤੂੰ ਮੇਰੇ ਨਾਲ ਇੱਦਾਂ ਕਰਤਾ, ਮੈਂ ਇੱਦਾਂ, ਮੈਂ ਡੀ ਮੋਟੀਵੇਟ ਨਹੀਂ ਹੋਇਆ। ਸੋ ਮੈਂ ਉਸ ਘਾਟੇ ਤੋਂ ਮੈਂ ਇਹ ਸੋਚਿਆ ਕਿ ਹੁਣ ਇਹ ਪੈਸਿਆਂ ਨੂੰ ਮੈਂ ਕਿੱਦਾਂ ਪੂਰਾ ਕਰਨਾ, ਕਿੱਦਾਂ ਆਪਣੇ ਗਰੋਥ ਕਰਨੀ ਆ, ਕਿੱਦਾਂ ਪੋਜ਼ੀਟਿਵ ਵਿੱਚ ਵਰਤਣਾ। ਸੋ ਮੈਂ ਸ਼ੇਅਰ ਮਾਰਕੀਟ ਨੂੰ ਹੋਰ ਵੱਧ ਤੋਂ ਵੱਧ ਸਿੱਖਣਾ ਸ਼ੁਰੂ ਕੀਤਾ, ਉਹਨੂੰ ਡੀਪਲੀ ਸਿੱਖਣਾ ਸ਼ੁਰੂ ਕੀਤਾ, ਤਾਂ ਮੈਂ ਫਿਰ ਬੜੀ ਨੌਲੇਜ ਲਿੱਤੀ। ਫਿਰ ਮੈਂ ਦਿਨ ਰਾਤ ਆਪਣਾ ਕੰਮ ਕਰਕੇ, ਆਪਣਾ ਮਿਹਨਤ ਦੀ ਕਮਾਈ ਕਰਕੇ ਹੌਲੀ ਹੌਲੀ ਉਹ ਸਾਲ ਦੇ ਵਿੱਚ ਉਹ ਡੇਢ ਲੱਖ ਰੁਪਈਆ ਲਾਇਆ ਤੇ ਉਹਨਾਂ ਨੂੰ ਜੋ ਐਫ ਡੀ ਦਾ ਵਿਆਜ ਬਣਦਾ ਸੀ ਉਹ ਵੀ ਦਿੱਤਾ। ਸੋ ਮੇਰੀ ਉੱਧਰ ਵੀ ਬਣੀ ਰਹਿ ਗਈ, ਜੋ ਉਹਨਾਂ ਨੇ ਵਾਅਦਾ ਕੀਤਾ ਸੀ ਉਹਨਾਂ ਨੂੰ ਪੈਸੇ ਦਿੱਤੇ। ਸੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਮੈਂ ਸ਼ੇਅਰ ਮਾਰਕੀਟ ਦੀ ਮੈਨੂੰ ਨੌਲੇਜ ਨਹੀਂ ਸੀ, ਤਾਂ ਮੈਂ ਉਹ ਵੀ ਨੌਲੇਜ ਸ਼ੇਅਰ ਮਾਰਕੀਟ ਤੋਂ ਲਿੱਤੀ। ਸੋ ਮਾਰਕੀਟ ਤੋਂ ਲੈ ਕੇ ਫਿਰ ਮੈਂ ਅੱਗੇ ਕੰਮ ਵੀ ਕੀਤਾ। YouTube ਦੀ ਜਰਨੀ ਜਦੋਂ ਮੈਂ ਸ਼ੁਰੂ ਕੀਤੀ, YouTube ਦੀ ਜਰਨੀ ਦੇ ਵਿੱਚ ਵੀ ਜਦੋਂ ਮੈਂ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾਉਣ ਲੱਗਿਆ ਤਾਂ ਉਦੋਂ ਵਿੱਚ ਵੀ ਕਦੇ ਵਿਊ ਆਉਂਦੇ ਸੀ, ਕਦੇ ਨਹੀਂ ਆਉਂਦੇ ਸੀ। ਕਈ ਮੈਨੂੰ ਕਹਿੰਦੇ ਸੀ ਤੂੰ ਸਿਰ ਤੋਂ ਰੋਡਾ ਵਾ, ਤੂੰ YouTube ਦੇ ਤੇਰੇ ਇਹ ਜਰਨੀ ਨਹੀਂ ਚੱਲਣੀ, ਤੇਰਾ ਤੈਨੂੰ ਵਿਊ ਨਹੀਂ ਆਣੇ, ਤੇਰੇ ਸਬਸਕ੍ਰਾਈਬਰ ਨਹੀਂ ਵਧਣੇ। ਸੋ ਸੰਗਤ ਜੀ, ਮੈਨੂੰ ਕਈ ਲੋਕਾਂ ਨੇ ਡੀਮੋਟੀਵੇਟ ਕੀਤਾ। ਸੋ ਮੈਂ ਉਹਨਾਂ ਦੀ ਗੱਲਾਂ ਨੂੰ ਇੱਧਰੋਂ ਸੁਣਦਾ ਸੀ ਤੇ ਇੱਧਰੋਂ ਕੱਢ ਦਿੰਦਾ ਸੀ, ਕਿਉਂਕਿ ਮੈਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾਉਣਾ ਤੇ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਿੰਘ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾਈਆਂ। ਸੋ ਮੈਂ ਕਿਸੇ ਧਾਰਮਿਕ ਸਥਾਨ ਦੀ ਵੀਡੀਓ ਬਣਾਉਂਦਾ ਸੀਗਾ, ਗੁਰੂ ਗੋਬਿੰਦ ਸਿੰਘ ਜੀ ਦੇ ਇੰਨੇ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾਈਆਂ ਤੇ ਉਹਨਾਂ ਦੇ ਇਤਿਹਾਸ ਜਦੋਂ ਕੰਨਾਂ 'ਚ ਪੈਂਦਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਚਮਕੌਰ ਦੀ ਜੰਗ ਲੜੀ, ਜਦੋਂ ਉਹਨਾਂ ਦੇ ਪੂਰੇ ਇਤਿਹਾਸ ਸੁਣਿਆ ਤਾਂ ਉਹਨਾਂ ਦੇ ਇਤਿਹਾਸ ਤੋਂ ਮੈਂ ਬਹੁਤ ਕੁਝ ਸਿੱਖਿਆ। ਤੋਂ ਮੇਰਾ ਦਿਲ ਕੀਤਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੋਂ ਮੈਂ Chardi kala ਦਾ ਮਤਲਬ ਤੁਹਾਨੂੰ ਦੱਸਾਂ। Chardi kala ਦਾ ਮਤਲਬ ਇਹੀ ਆ, ਗੁਰੂ ਗੋਬਿੰਦ ਸਿੰਘ ਜੀ ਜਦੋਂ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਵੀ, ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੇ ਸੁੱਤੇ, ਉਹ ਉਦੋਂ ਵੀ Chardi kala 'ਚ ਸੀ। ਜਦੋਂ ਅਨੰਦਪੁਰ ਆਪਣੇ ਕਿਲ੍ਹੇ ਦੇ ਵਿੱਚ ਰਹਿੰਦੇ ਸੀ, ਉਦੋਂ ਵੀ Chardi kala 'ਚ ਸੀ। ਸੋ ਸਮਾਂ ਜਿੱਦਾਂ ਦਾ ਮਰਜ਼ੀ ਹੋਵੇ, ਤੁਹਾਡੇ ਦੇ ਗਰੀਬੀ ਅਮੀਰੀ, ਸੋ ਉਹਨੂੰ ਕੋਈ ਮੈਟਰ ਨਹੀਂ ਰੱਖਦਾ। ਚੜ੍ਹ ਹਮੇਸ਼ਾ ਆਪਣਾ ਜਿਹੜਾ ਮਾਇੰਡ ਆ ਇਹ ਪੋਜ਼ੀਟਿਵ ਹੋਣਾ ਚਾਹੀਦਾ ਵਾ। ਮਾੜੇ ਸਮੇਂ ਦੇ ਵਿੱਚ ਵੀ ਆਪਾਂ ਚੰਗਾ ਸੋਚਣਾ, ਚੰਗਾ ਕੱਢਣਾ, ਸਾਰਾ ਕੁਝ ਚੰਗਾ ਚੰਗਾ ਸੋਚਣਾ। ਜੇ ਆਪਾਂ ਨੂੰ ਕੋਈ ਮਾੜਾ ਕਹਿੰਦਾ, ਮਾੜਾ ਆਪਾਂ ਨਹੀਂ ਹੈਗੇ, ਮਾੜੇ ਅਗਲੇ ਦੀ ਸੋਚ ਹੁੰਦੀ ਆ। ਸੋ ਜਦੋਂ ਮੈਂ ਚੈਨਲ ਬਣਾਉਣਾ ਸ਼ੁਰੂ ਕੀਤਾ ਤਾਂ ਲੋਕੀ ਕਹਿੰਦੇ ਤੂੰ ਸਿਰ ਤੋਂ ਰੋਡਾ ਵਾ, ਗੁਰਦੁਆਰੇ ਦੀ ਵੀਡੀਓ ਬਣਾਏਗਾ, ਤੇਰੀ ਨਹੀਂ ਚੱਲਣੀ ਹੈਗੀਆਂ, ਕਿਉਂਕਿ ਕਈ ਚੈਨਲ ਇੱਦਾਂ ਦੇ ਨੇ ਜਦੋਂ ਸਿਰ ਤੇ ਦਸਤਾਰ ਸਜਾਉਂਦੇ ਆ, ਬਣਾਉਂਦੇ ਆ, ਕਰਦੇ ਆ। ਮੈਂ ਕਿਹਾ ਦੇਖੋ ਵੀਰ ਜੀ, ਜੇ ਆਪਣੀ ਵੀਡੀਓ ਨਹੀਂ ਚੱਲੀ ਕੋਈ ਗੱਲ ਨਹੀਂ, ਮੇਰੀ ਦਿਲ ਦੀ ਤਮੰਨਾ ਵਾ ਕਿ ਮੈਂ ਊੜ ਪੜਾਂਗ ਵੀਡੀਓ ਨਹੀਂ ਬਣਾ ਸਕਦਾ, ਮੈਂ ਲੋਕਾਂ ਵਾਂਗੂ ਨੱਚਣ ਟੱਪਣ ਵਾਲੀਆਂ, ਪੈਗ ਪੁੱਗ ਲਾਉਂਦੇ ਦੀਆਂ, ਦਾਰੂ ਦੂਰੂ ਵਾਲੀਆਂ ਇੱਦਾਂ ਦੀ ਵੀਡੀਓ ਨਹੀਂ ਬਣਾ ਸਕਦਾ। ਸੋ ਮੈਂ ਜੇ ਵੀਡੀਓ YouTube 'ਤੇ ਪਾਊਂਗਾ, ਕੋਈ ਚੱਜ ਦੀ ਵੀਡੀਓ ਪਾਊਂਗਾ, ਲੋਕਾਂ ਨੂੰ ਚੱਜ ਦਾ ਮੈਸੇਜ ਦਊਂਗਾ। ਤਾਂ ਫਿਰ ਮੈਂ ਗੁਰੂ ਸਾਹਿਬ ਦੀ ਵੀਡੀਓ ਕਰਨੀ ਸ਼ੁਰੂ ਕੀਤੀ। ਜਦੋਂ ਮੈਂ ਗੁਰਦੁਆਰਾ ਸਾਹਿਬ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਜਾਂਦਾ, ਉੱਥੋਂ ਦੇ ਜਿਹੜੇ ਆਫਿਸ ਆ, ਆਫਿਸ ਦੇ ਵਿੱਚ ਮੈਨੇਜਰ ਬੈਠੇ ਹੁੰਦੇ ਗੁਰਦੁਆਰਾ ਸਾਹਿਬ ਦੇ, ਉਹਨਾਂ ਕੋਲ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਪਰਮਿਸ਼ਨ ਲੈਣ ਜਾਂਦੇ ਹਾਂ ਅਤੇ ਉਹਨਾਂ ਨੂੰ ਦੱਸੀਦਾ ਸਾਡਾ ਇੱਦਾਂ ਚੈਨਲ ਆ, ਅਸੀਂ ਗੁਰਦੁਆਰਾ ਧਾਰਮਿਕ ਸਥਾਨਾਂ ਦੀ ਵੀਡੀਓ ਪਾਉਂਦੇ ਹਾਂ, ਅਤੇ ਉਹ ਚੈਨਲ ਚੈੱਕ ਕਰਦੇ ਆ, ਵੀਡੀਓ ਦੇਖਦੇ ਆ ਕਦੋਂ, ਫਿਰ ਉਹ ਪਰਮਿਸ਼ਨ ਦਿੰਦੇ ਆ ਅਤੇ ਸਾਨੂੰ ਬੜਾ ਪ੍ਰਾਊਡ ਫੀਲ ਹੁੰਦਾ ਅਤੇ ਸਾਨੂੰ ਸ਼ਾਬਾਸ਼ ਦਿੰਦੇ ਆ ਕਿ ਤੁਸੀਂ ਯੰਗ ਉਮਰ ਦੇ ਵਿੱਚ ਤੁਸੀਂ ਬਹੁਤ ਚੰਗਾ ਕੰਮ ਕਰਦੇ ਹੋ, ਜੋ ਕਿ ਹਰੀ ਕੀ ਕਹਾਣੀਆਂ ਘਰ ਘਰ ਤੱਕ ਪਹੁੰਚਾਉਣ ਦਾ ਅਸੀਂ ਯਤਨ ਕਰਦੇ ਹਾਂ। ਜੋ ਸਾਡੇ ਗੁਰੂ ਸਾਹਿਬਾਨ ਨੇ ਉਹਨਾਂ ਦਾ ਜੋ ਇਤਿਹਾਸ ਆ ਘਰ ਘਰ ਤੱਕ ਪਹੁੰਚਾਉਣ ਦਾ ਅਸੀਂ ਸਾਨੂੰ ਪ੍ਰਮਾਤਮਾ ਨੇ ਡਿਊਟੀ ਲਾਈ ਆ। ਸੋ ਸੰਗਤ ਜੀ, ਇਹ ਜਰਨੀ ਮੇਰੀ ਸ਼ੁਰੂ ਫਰਵਰੀ ਦੇ ਵਿੱਚ ਮੈਂ ਕੀਤੀ ਸੀ, ਕਰਦੇ ਕਰਦੇ ਹਜ਼ਾਰ ਸਬਸਕ੍ਰਾਈਬਰ ਹੋ ਗਏ, ਵਾਚ ਟਾਈਮ ਪੂਰਾ ਹੋ ਗਿਆ। YouTube journey ਹਾਲੇ ਤੱਕ ਮੇਰੀ ਵਧੀਆ ਚੱਲ ਰਹੀ ਆ। ਸੋ Chardi kala ਦਾ ਜਿਹੜਾ ਤੈਨੂੰ ਅੱਜ ਅੱਜ ਦਾ ਤੁਹਾਨੂੰ ਦੱਸਿਆ ਸੀਗਾ ਕਿ ਮੈਨੂੰ ਡੀਮੋਟੀਵੇਟ ਲੋਕਾਂ ਨੇ ਬਹੁਤ ਕੀਤਾ ਇਸ ਜਰਨੀ ਦੇ YouTube ਦੇ ਵਿੱਚ, ਤੇਰੇ ਵਿਊ ਨਹੀਂ ਆਉਂਦੇ, ਤੇਰੇ ਇਹ ਨਹੀਂ ਆਉਂਦੇ, ਕਿਉਂਕਿ ਆਪਾਂ ਕੋਈ ਵੀ ਬਿਜ਼ਨਸ ਕਰਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਉਤਰਾਅ ਚੜ੍ਹਾਅ ਤਾਂ ਜ਼ਿੰਦਗੀ ਦੇ ਨਾਲ ਬਣਿਆ ਹੀ ਆ। ਇਹ ਉਤਰਾਅ ਚੜ੍ਹਾਅ ਨੂੰ ਆਪਾਂ ਕਿੱਦਾਂ ਹੈਂਡਲ ਕਰਨਾ, ਇਹਨੂੰ ਹੀ Chardi kala ਕਹਿੰਦੇ ਆ। ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਰਹਿੰਦਾ ਵਾ, ਚਾਹੇ ਤੁਸੀਂ ਬਿਜ਼ਨਸ ਲਾ ਲਓ, ਚਾਹੇ ਆਪਣੀ ਜ਼ਿੰਦਗੀ ਲਾ ਲਓ, ਚਾਹੇ ਨਿੱਜੀ ਜ਼ਿੰਦਗੀ ਲਾ ਲਓ, ਹਮੇਸ਼ਾ ਜ਼ਿੰਦਗੀ ਸਿੱਧੀ ਨਹੀਂ ਚੱਲਦੀ, ਕਦੇ ਉੱਪਰ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ। ਸੋ ਸੰਗਤ ਜੀ, ਜ਼ਿੰਦਗੀ ਤਾਂ ਉੱਪਰ ਨੀਚੇ ਹੁੰਦੀ ਰਹਿਣੀ ਆ। ਇਹ ਉੱਪਰ ਨੀਚੇ ਹੁੰਦੀ ਜ਼ਿੰਦਗੀ ਨੂੰ ਆਪਾਂ ਕਿੱਦਾਂ ਹੈਂਡਲ ਕਰਨਾ, ਉਹਨੂੰ ਹੀ Chardi kala ਕਹਿੰਦੇ ਆ। ਕਿਉਂਕਿ ਜਦੋਂ ਬਹੁਤ ਚੰਗਾ ਸਮਾਂ ਚੱਲਦਾ ਹੁੰਦਾ, ਉਦੋਂ ਬੰਦਾ ਕਹਿੰਦਾ ਇਹ ਮੈਂ ਕੀਤਾ ਵਾ। ਜਦੋਂ ਬਹੁਤ ਮਾੜਾ ਸਮਾਂ ਚੱਲਦਾ ਹੁੰਦਾ, ਅਗਲਾ ਕਹਿੰਦਾ ਰੱਬ ਨੇ ਮੇਰੀ ਕਿਸਮਤ ਹੀ ਮਾੜੀ ਲਿਖੀ ਆ। ਸੋ ਨਾ ਰੱਬ ਨੂੰ ਦੋਸ਼ ਦੇਵੋ, ਨਾ ਆਪਣਾ ਆਪਣੇ ਆਪ ਤੇ ਕ੍ਰੈਡਿਟ ਲਵੋ। ਸੋ ਹਮੇਸ਼ਾ ਪੋਜ਼ੀਟਿਵ ਸੋਚੋ, ਇਹ ਸੋਚੋ ਕਿ ਪ੍ਰਮਾਤਮਾ ਜੋ ਕਰਦਾ ਚੰਗਾ ਕਰਦਾ। ਪ੍ਰਮਾਤਮਾ ਜਦ ਆਪਣੇ ਤੇ ਬੁਰਾ ਸਮਾਂ ਆਉਂਦਾ, ਉਹ ਸਮਾਂ ਮਾੜਾ ਹੁੰਦਾ ਵਾ, ਠੀਕ ਆ, ਪਰ ਪ੍ਰਮਾਤਮਾ ਨੇ ਆਪਾਂ ਨੂੰ ਸੋਚਣ ਸਮਝਣ ਦੀ ਸ਼ਕਤੀ ਦਿੱਤੀ ਆ। ਜਦ ਆਪਣੇ ਗੁਰੂ ਸਾਹਿਬਾਨਾਂ ਤੇ ਇਹ ਨਿੱਜੀ ਜ਼ਿੰਦਗੀ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਮਾੜੇ ਸਮੇਂ ਆਇਆ, ਚਮਕੌਰ ਦੀ ਜੰਗਾਂ ਹੋਈਆਂ, ਇੰਨਾ ਕੁਛ ਹੋਇਆ, ਪੁੱਤਰ ਸ਼ਹੀਦ ਹੋਏ ਨੇ, ਠੀਕ ਹੈ ਨਾ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੇ ਆਪਣੀ ਦੁਨੀਆਂਦਾਰੀ ਦੀ ਨਿਗਾਹ 'ਚ ਦੇਖੀਏ ਤਾਂ ਬਹੁਤ ਸਮਾਂ ਭਿਆਨਕ ਸੀਗਾ, ਬਹੁਤ ਮਾੜਾ ਸੀਗਾ, ਪਰ ਗੁਰੂ ਗੋਬਿੰਦ ਸਿੰਘ ਜੀ ਨੂੰ ਕੋਈ ਸਮਾਂ ਮਾੜਾ ਨਹੀਂ ਲੱਗਿਆ। ਉਹਨਾਂ ਦੀ ਸੋਚ ਦੇ ਮੁਤਾਬਿਕ ਇਹ ਸੀਗਾ ਕਿ ਪ੍ਰਮਾਤਮਾ ਜੋ ਕਰ ਰਿਹਾ, ਜੋ ਹੋ ਰਿਹਾ, ਸਭ ਚੰਗੇ ਲਈ ਹੋ ਰਿਹਾ। ਸੋ ਗੁਰੂ ਗੋਬਿੰਦ ਸਿੰਘ ਜੀ ਉਦੋਂ ਵੀ Chardi kala 'ਚ ਸੀ, ਜਦੋਂ ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ ਸਨ, ਉਦੋਂ ਵੀ ਉਹ Chardi kala ਸੀ। ਜਦੋਂ ਪੁੱਤਰ ਸ਼ਹੀਦ ਹੋਏ, ਉਦੋਂ ਵੀ Chardi kala 'ਚ ਸੀ। ਜਦੋਂ ਅਨੰਦਪੁਰ ਵਿੱਚ ਕਿਲ੍ਹੇ ਵਿੱਚ ਰਹਿੰਦੇ ਸਨ, ਉਦੋਂ ਵੀ Chardi kala 'ਚ ਸੀ। ਜਦੋਂ ਅਨੰਦਪੁਰ ਕਿਲ੍ਹਾ ਛੱਡਿਆ, ਉਦੋਂ ਵੀ Chardi kala 'ਚ ਸੀ। ਚਮਕੌਰ ਦੀ ਜੰਗ ਦੇ ਵਿੱਚ ਵੀ ਉਦੋਂ ਵੀ Chardi kala ਸੀ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀ ਆਪਾਂ ਨੂੰ ਜੀਵਨ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ, ਜੇ ਆਪਾਂ ਸਿੱਖਣਾ ਚਾਹੀਏ। ਸੋ ਸੰਗਤ ਜੀ, ਹਮੇਸ਼ਾ ਇਹ ਨਾ ਸੋਚਿਆ ਕਰੋ ਕਿ ਸਾਡੇ ਤੇ ਮਾੜਾ ਸਮਾਂ ਆ ਗਿਆ, ਹਾਏ ਅਸੀਂ ਤਾਂ ਮਰ ਗਏ, ਹਾਏ ਅਸੀਂ ਲੁੱਟ ਗਏ। ਮਾੜੇ ਸਮੇਂ ਦੇ ਵਿੱਚ ਵੀ ਸੋਚੋ ਸੋਚੋ ਕਿ ਇਹ ਮਾੜਾ ਸਮਾਂ ਚੱਲ ਰਿਹਾ, ਕਿ ਇਹਦੇ ਵਿੱਚ ਪੋਜ਼ੀਟਿਵ ਚੰਗੀਆਂ ਗੱਲਾਂ ਕੀ ਕੱਢ ਸਕਦੇ ਹਾਂ। ਸ਼ੇਅਰ ਮਾਰਕੀਟ ਦੇ ਵਿੱਚ ਤੁਹਾਨੂੰ ਅੱਗੇ ਵੀ ਦੱਸਿਆ ਕਿ ਡੇਢ ਲੱਖ ਡੁੱਬਣ ਤੋਂ ਬਾਅਦ ਮੈਂ ਰੋਇਆ ਨਹੀਂ ਕਿ ਹਾਏ ਡੇਢ ਲੱਖ ਮੈਂ ਕਿਸੇ ਦਾ ਦੇਣਾ, ਕਰਜ਼ਾ ਚੜ੍ਹ ਗਿਆ। ਮੈਂ ਅੱਠ ਘੰਟੇ ਦੀ ਬਜਾਏ ਸੋਲਾਂ ਸੋਲਾਂ ਘੰਟੇ ਕੰਮ ਕਰਨਾ ਸ਼ੁਰੂ ਕੀਤਾ। ਦੀਵਾਲੀ, ਦੁਸਹਿਰਾ ਕੋਈ ਤਿਉਹਾਰ ਨਹੀਂ ਛੱਡਿਆ, ਮੈਂ ਸਾਰੇ ਤਿਉਹਾਰਾਂ ਦੇ ਕੰਮ ਤੇ ਜਾਂਦਾ ਰਿਹਾ। ਸੋ ਡੇ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਮੈਂ ਡੇਢ ਲੱਖ ਰੁਪਇਆ ਕਰਜ਼ਾ ਲਾਇਆ। ਉਸ ਤੋਂ ਬਾਅਦ ਫਿਰ ਉਹ ਪੈਸੇ ਕੁਝ ਜੋੜਨੇ ਸ਼ੁਰੂ ਕੀਤੇ, ਦੂਜੇ ਪਾਸੇ ਸ਼ੇਅਰ ਮਾਰਕੀਟ ਦਾ ਗਿਆਨ ਲੈਂਦਾ ਰਿਹਾ ਤੇ ਜੋ ਜੋ YouTube ਦੀ ਜਰਨੀ ਸ਼ੁਰੂ ਮੈਂ ਕੀਤੀ ਆ, ਇਹ ਵੀ ਮੇਰੇ ਉਸਤਾਦ ਨੇ, ਉਹਨਾਂ ਨੇ ਮੈਨੂੰ YouTube ਦੀ ਜਰਨੀ ਬਾਰੇ ਦੱਸਿਆ। ਤਾਂ ਮੈਂ ਜਿੱਥੋਂ ਗਿਆਨ ਮਿਲੇ ਬੰਦੇ ਨੂੰ ਲੈ ਲੈਣਾ ਚਾਹੀਦਾ ਵਾ। ਸੋ ਮਾੜੇ ਟਾਈਮ ਦੇ ਵਿੱਚ ਘਰੇ ਬਹਿ ਕੇ ਮੈਂ ਰੋਇਆ ਨਹੀਂ, ਪੱਟਿਆ ਨਹੀਂ, ਸਗੋਂ ਬਾਹਰ ਆ ਕੇ ਮੈਂ ਕੰਮ ਹੀ ਕੀਤਾ। You share market ਸਿੱਖੀ, YouTube the journey, YouTube ਬਾਰੇ ਸੋਚਿਆ, ਸਿੱਖਿਆ, YouTube ਦੀ ਜਰਨੀ ਬਾਰੇ ਸਿੱਖਿਆ, ਤਾਂ ਕਿ ਜੋ ਤੁਸੀਂ ਇਹ ਮੇਰੀ ਵੀਡੀਓ ਦੇਖ ਸਕਦੇ ਹੋ। ਸੋ ਮੇਰਾ ਤਾਂ ਜਿੰਨੀ ਵੀ ਇਹ ਸੰਗਤ ਮੇਰੀ ਵੀਡੀਓ ਦੇਖਦੀ ਹੈ, ਇੱਕੋ ਹੀ ਉਹਨਾਂ ਨੂੰ ਮੈਸੇਜ ਆ, ਮਾੜੇ ਸਮੇਂ ਵਿੱਚ ਘਬਰਾਉਣਾ ਨਹੀਂ ਤੇ ਚੰਗੇ ਸਮੇਂ ਵਿੱਚ ਆਪਣੇ ਪੈਰ ਨਹੀਂ ਛੱਡਣੇ। ਹਮੇਸ਼ਾ ਮਾਈਂਡ ਨੂੰ ਆਪਣਾ ਸਹੀ ਤਰੀਕੇ ਨਾਲ ਵਰਤਿਓ। ਚੰਗੇ ਟਾਈਮ ਦੇ ਵਿੱਚ ਇਹ ਨਹੀਂ ਕਹਿਣਾ ਕਿ ਮੈਂ ਕੀਤਾ, ਮੈਂ ਕੀਤਾ, ਮੈਂ ਕੀਤਾ, ਤੇ ਮਾੜੇ ਸਮੇਂ ਦੇ ਵਿੱਚ ਇਹ ਨਹੀਂ ਕਹਿਣਾ ਕਿ ਰੱਬਾ ਤੂੰ ਸਾਡੇ ਨਾਲ ਕਿਉਂ ਮਾੜੀ ਕੀਤੀ, ਸਾਡੇ ਨਾਲ ਕਿਉਂ ਮਾੜੀ ਕੀਤੀ। Chardi kala ਦਾ ਮਤਲਬ ਹੀ ਇਹ ਹੁੰਦਾ ਵਾ ਕਿ ਮਾੜੇ ਸਮੇਂ ਦੇ ਵਿੱਚ ਵੀ ਆਪਾਂ ਚੰਗਾ ਲੱਭਣਾ ਤੇ ਚੰਗਾ ਸਮੇਂ ਨੂੰ ਲੱਭ ਕੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਕਰਨਾ। ਫਿਰ ਆਪਾਂ ਕਹਿ ਸਕਦੇ ਹਾਂ ਕਿ Chardi kala ਵਿੱਚ ਅਸੀਂ, Chardi kala ਵਿੱਚ ਅਸੀਂ, Chardi kala ਵਿੱਚ ਅਸੀਂ। ਸੋ ਸੰਗਤ ਜੀ, ਜੇ ਵੀਡੀਓ ਬਣਾਉਂਦੇ ਹੋਏ ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਹੋਵੇ ਜਾਂ ਤੁਹਾਡੇ ਦਿਲ ਨੂੰ ਕੋਈ ਠੇਸ ਪਹੁੰਚੀ ਹੋਵੇ ਤਾਂ ਬੱਚਾ ਸਮਝ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।